ਕਬੀਰ ਰਾਤੀ ਹੋਵੈ ਕਾਰੀਆਂ। ਭਗਤ ਕਬੀਰ ਜੀ 10ਵੇਂ ਸ਼ਲੋਕ ਵਿੱਚ ਬਖਸ਼ਿਸ਼ ਕਰਦੇ। ਰਾਤੀ ਬਹੁਵਚਨ ਹੋਣ ਕਰਕੇ ਬਿੰਦੀ ਨਾਲ ਬੋਲੇ ਜਾਣਾ। ਹੋਵੈ ਹੁੰਦੀਆਂ ਹਨ, ਕਾਰੀਆਂ ਭਾਵ ਕਾਲੀਆਂ, ਇਹ ਵੀ ਬਹੁਵਚਨ ਹੈ। ਬਾਬਾ ਜੀ ਕਹਿੰਦੇ ਰਾਤਾਂ ਕਾਲੀਆਂ ਹੋਣ, ਕਾਰੇ ਉਭੇ ਜੰਤ, ਕਾਲੀਆਂ ਰਾਤਾਂ ਨੂੰ ਫਿਰ ਕਾਲੇ, ਕਾਰੇ ਮੀਨ ਕਾਲੇ ਮਨ ਵਾਲੇ, ਮੈਲੇ ਮਨੁੱਖ, ਚੋਰ, ਲੁਟੇਰੇ ਉੱਭੇ ਉੱਠ ਖਲੋਂਦੇ ਹਨ। ਜੰਤੋ ਜੀਵ, ਉਹ ਆਦਮੀ ਜਿਹੜੇ ਚੋਰੀਆਂ ਕਰਦੇ, ਲੁਟੇਰੇ ਨੇ, ਕਾਲੀਆਂ ਰਾਤਾਂ ਨੂੰ ਉੱਠ ਖਲੋਂਦੇ ਨੇ। ਲੈ ਫਾਹੇ ਉੱਠ ਧਾਵਤੇ, ਫਾਹੇ ਲੈ ਕੇ, ਹਥਿਆਰ ਲੈ ਕੇ ਉੱਠ ਖਲੋਂਦੇ ਨੇ, ਤੁਰ ਪੈਂਦੇ ਨੇ ਚੋਰੀਆਂ ਕਰਨ ਵਾਸਤੇ। ਸੇ ਜਾਨ ਮਾਰੇ ਭਗਵੰਤ। ਪਾਤਸ਼ਾਹੀ ਬਖਸ਼ਿਸ਼ ਕਰਦੇ, ਜਿਹੜੇ ਚੋਰੀਆਂ ਕਰਦੇ, ਲੁੱਟਾਂ ਕਰਦੇ ਨੇ, ਉਹਨਾਂ ਨੂੰ ਵਾਹਿਗੁਰੂ ਜੀ ਆਪ ਮਾਰਦਾ। ਕਹਿਣ ਤੋਂ ਭਾਵ ਉਹ ਜਿੰਨੀਆਂ ਮਰਜ਼ੀ ਚੋਰੀਆਂ ਕਰ ਲੈਣ, ਲੁੱਟਾਂ ਕਰ ਲੈਣ, ਉਹਨਾਂ ਨੂੰ ਬਣਦਾ ਕੁਛ ਨਹੀਂ ਹੈਗਾ, ਕਿਉਂਕਿ ਵਾਹਿਗੁਰੂ ਉਹਨਾਂ ਨੂੰ ਆਪ ਮਾਰਦਾ। ਆਮ ਕਹਾਵਤ ਹੈ ਨਾ, ਜਿਹਦੇ ਘਰ ਚੋਰੀ ਹੋਈ ਉਹਦਾ ਤੇ ਦੁਬਾਰਾ ਦੀਵਾ ਜਗ ਪੈਂਦਾ। ਜਿਹੜੇ ਚੋਰ ਨੇ, ਚੋਰੀਆਂ ਕਰਨ ਵਾਲੇ, ਉਹਨਾਂ ਘਰ ਕਦੀ ਦੀਵਾ ਨਹੀਂ ਜਗਦਾ। ਆਪਾਂ ਆਮ ਵੀ ਦੇਖਦੇ ਹਾਂ, ਜਿਹੜੇ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਲੁੱਟਾਂ ਕਰਨ ਵਾਲੇ ਕਿਸੇ ਦਾ ਪੈਸਾ ਮਾਰ ਲੈਂਦੇ, ਪੈਸਾ ਲੈ ਕੇ ਦਿੰਦੇ ਨਹੀਂ ਵਾਪਸ, ਉਹਨਾਂ ਦੇ ਹਾਲਾਤ ਬਦਤਰ ਹੁੰਦੇ ਜਾਂਦੇ ਨੇ, ਮਾੜੇ ਹੁੰਦੇ ਜਾਂਦੇ। ਪਰ ਜਿਨ੍ਹਾਂ ਦੇ ਪੈਸੇ ਮਰੇ ਹੁੰਦੇ ਨੇ, ਮਹਾਰਾਜ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰ ਦਿੰਦਾ। ਉਹਨਾਂ ਦੀ ਹਮੇਸ਼ਾ ਚੜ੍ਹਦੀ ਕਲਾ ਹੁੰਦੀ ਹੈ। ਕਬੀਰ ਚੰਦਨ ਕਾ ਬਿਰਵਾ ਭਲਾ, ਚੰਦਨ ਦਾ ਰੁੱਖ ਪਾਤਸ਼ਾਹ ਕਹਿੰਦੇ ਚੰਗਾ, ਕਿਉਂਕਿ ਉਹ ਚੋਂ ਸੁਗੰਧੀ ਬਹੁਤ ਵਧੀਆ ਆਉਂਦੀ। ਬੇੜਿਓ, ਬੇੜਿਓ ਤੋਂ ਭਾਵ ਘੇਰਿਆ ਹੋਵੇ। ਢਾਕ ਪਲਾਸ, ਢਾਕ ਪਲਾਹ ਵਰਗੇ ਰੁੱਖਾਂ ਨੇ, ਸ਼ਿਸ਼ਰਿਆਂ ਵਰਗਿਆਂ ਨੇ, ਝਾੜੀਆਂ ਨੇ ਭਾਵੇਂ ਉਹਨੂੰ ਘੇਰਿਆ ਹੋਵੇ, ਕਹਿੰਦੇ ਉਹਨਾਂ ਦੀ ਵੀ ਕਿਸਮਤ ਚੰਗੀ। ਓਏ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਜਿਹੜੇ ਚੰਦਨ ਦੇ ਕੋਲ ਵਸਦੇ ਨੇ ਨਾ, ਝਾੜੀਆਂ ਆਦਿਕ ਰੁੱਖ, ਉਹਨਾਂ ਦੇ ਵਿੱਚੋਂ ਵੀ ਚੰਦਨ ਦੀ ਖੁਸ਼ਬੂ ਆਉਣ ਲੱਗ ਜਾਂਦੀ। ਇਹਨਾਂ ਦੋ ਸ਼ਲੋਕਾਂ ਵਿੱਚ ਭਗਤ ਕਬੀਰ ਜੀ ਸਮਝਾਉਂਦੇ, ਕਹਿੰਦੇ ਵੀ ਜਿਹੜੇ ਤੇ ਲੁੱਟਾਂ ਖੋਹਾਂ, ਚੋਰਾਂ, ਯਾਰਾਂ ਦੀ ਕੁਸੰਗਤ ਕਰਦੇ ਨੇ, ਕਿਉਂਕਿ ਚੋਰ ਲੁਟੇਰੇ ਆਪ ਤੇ ਡੁੱਬਦੇ, ਉਹਨਾਂ ਨੂੰ ਵੀ ਲੈ ਬਹਿੰਦੇ ਨੇ।
ਤੇ ਜਿਹੜੇ ਚੰਗੇ ਪੁਰਸ਼, ਚੰਦਨ ਵਰਗੇ ਪਵਿੱਤਰ ਪੁਰਸ਼ ਨੇ, ਪਵਿੱਤਰ ਰੂਹਾਂ ਨੇ, ਨਾਮ ਰਸੀਏ ਨੇ, ਜਿਹੜੇ ਉਹਨਾਂ ਦੀ ਸੰਗਤ ਕਰਦੇ ਨੇ, ਉਹ ਆਪ ਤੇ ਤਰਦੇ ਨੇ ਤੇ ਸੰਗੀਆਂ ਨੂੰ ਵੀ ਤਾਰ ਦਿੰਦੇ ਨੇ। ਇਸ ਲਈ ਬਾਬਾ ਕਬੀਰ ਜੀ ਇੱਥੇ ਸਾਨੂੰ ਸਮਝਾਉਂਦੇ ਵੀ ਮਾੜਿਆਂ ਦੀ, ਚੋਰਾਂ ਲੁਟੇਰਿਆਂ ਦੀ ਕੁਸੰਗਤ ਛੱਡ ਕੇ ਨਾਮ ਰਸੀਆਂ ਜੁੜੀਆਂ ਰੂਹਾਂ ਦੀ ਸੰਗਤ ਕਰੋ ਜੀ।